ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ। ਸੰਗਤ ਜੀ, ਦਰਸ਼ਨ ਕਰੋ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਾਸੀਆਂ ਨੂੰ 358ਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਸਾਹਿਬੇ ਕਮਾਲ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ। ਅੱਜ ਦੇ ਦਿਨ ਪਟਨਾ ਸਾਹਿਬ ਦੀ ਪਵਿੱਤਰ ਧਰਤੀ ਤੇ ਮਾਤਾ ਗੁਜਰ ਕੌਰ ਜੀ ਔਰ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਘਰ ਜਨਮ ਲਿਆ ਕਲਗੀਆਂ ਵਾਲੇ ਪਾਤਸ਼ਾਹ, ਦਸਵੇਂ ਪਾਤਸ਼ਾਹ, ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਔਰ ਸਿੱਖ ਕੌਮ ਐਸੀ ਸਾਜਤੀ, ਮਜ਼ਲੂਮਾਂ ਤੋਂ ਸ਼ੇਰ, ਬੱਬਰ ਸ਼ੇਰ ਬਣਾ ਕੇ ਸਾਜ ਦਿੱਤੇ। ਅੱਜ ਪੂਰੇ ਵਰਲਡ ਦੇ ਵਿੱਚ ਸਿੱਖ ਕੌਮ ਦੀ ਵੱਖਰੀ ਪਹਿਚਾਣ ਆ। ਉਹ ਪਹਿਚਾਣ ਦੇਣ ਵਾਲਾ ਕੌਣ ਆ? ਸਾਡਾ ਬਾਪੂ ਕਲਗੀਆਂ ਵਾਲਾ, ਜਿਹਦਾ ਅਸੀਂ ਕਦੀ ਦੇਣ ਨਹੀਂ ਦੇ ਸਕਦੇ। ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ ਅੱਜ ਔਰ ਪੂਰੇ ਜਗਤ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਔਰ ਮੈਂ ਦੇਖ ਰਿਹਾ ਹਰ ਵਰਗ ਦੇ ਲੋਕਾਂ ਨੇ ਥਾਂ ਥਾਂ ਤੇ ਲੰਗਰ ਲਾਏ ਨੇ ਔਰ ਮਹਾਰਾਜ ਨੂੰ ਇੰਨਾ ਕੁ ਪਿਆਰ ਕਰਦੇ ਨੇ, ਇੰਨਾ ਕੁ ਸਤਿਕਾਰ ਕਰਦੇ ਨੇ ਕਿ ਅੱਜ ਥਾਂ ਥਾਂ ਤੇ ਲੋਕਾਂ ਨੂੰ ਰੋਕ ਰੋਕ ਕੇ ਲੰਗਰ ਛਕਾਇਆ ਜਾ ਰਿਹਾ। ਔਰ ਮਹਾਰਾਜ ਦੇ ਸਾਡੇ ਤੇ ਪਰਉਪਕਾਰਾਂ ਦੀ ਗੱਲ ਕਰੀਏ ਤੇ ਅਸੀਂ ਤੇ ਕਦੀ ਦੇਣ ਹੀ ਨਹੀਂ ਦੇ ਸਕਦੇ। ਔਰ ਗੁਰੂ ਪਾਤਸ਼ਾਹ ਦੇ ਲਈ ਜ਼ਬਾਨ ਤੋਂ ਔਰ ਕਲਮ ਤੋਂ ਲਫ਼ਜ਼ ਮੁੱਕ ਜਾਂਦੇ ਆ। ਦਸਵੇਂ ਪਾਤਸ਼ਾਹ ਦਾ ਦੇਣ ਅਸੀਂ ਕਦੀ ਨਹੀਂ ਦੇ ਸਕਦੇ, ਨਾ ਕਦੀ ਸਿੱਖ ਕੌਮ ਮਹਾਰਾਜ ਦਾ ਦੇਣ ਦੇ ਸਕਦੀ, ਜਿਨ੍ਹਾਂ ਨੇ ਸਰਬੰਸੀ ਵਾਰਤਾ, ਆਪਣੇ ਕੋਲ ਰੱਖਿਆ ਹੀ ਕੁਛ ਨਹੀਂ, ਸਭ ਕੁਝ ਸਾਡੇ ਤੋਂ ਨਿਛਾਵਰ ਕਰਕੇ ਪਿਤਾ ਕੁਰਬਾਨ ਕਰਤਾ, ਬੱਚੇ ਕੁਰਬਾਨ ਕਰਤੇ, ਮਹਾਰਾਜ ਖੁਦ ਕੁਰਬਾਨ ਹੋ ਗਏ। ਔਰ ਐਸੀ ਕੌਮ ਸਾਜ ਦਿੱਤੀ ਜਿਹੜੀ ਅੱਜ ਜਦੋਂ ਕਿਤੇ ਜਾਂਦੇ ਹੋਣ ਸਿੱਖ, ਔਰ ਵੱਖਰੀ ਪਹਿਚਾਣ ਹੁੰਦੀ ਇੱਕ ਸਿੱਖ ਦੀ। ਔਰ ਇਹ ਪਹਿਚਾਣ ਦਿੱਤੀ ਕਿਹਨੇ? ਕਲਗੀਆਂ ਵਾਲੇ ਬਾਪੂ ਨੇ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਸਮੂਹ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ। ਔਰ ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਅਗਾੜੀ, ਮਹਾਰਾਜ ਇਸ ਦੇਸ਼ ਨੂੰ ਸਦਾ ਖੁਸ਼ੀਆਂ ਖੇੜੇ ਦੇਣ ਔਰ ਹਰ ਵਰਗ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਕਿਉਂਕਿ ਸਿੱਖ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।